ਨਸ਼ੇ ਦੀ ਜੋ ਕਰੇ ਗੁਲਾਮੀ, ਕਿਸੇ ਕੰਮ ਨਾ ਆਏ ਉਸਦੀ ਜਵਾਨੀ। ਜੀ ਹਾਂ, ਨਸ਼ੇ ਦੀ ਦਲਦਲ ਵਿੱਚ ਪਿਆ ਹਰ ਕੋਈ ਵਿਅਕਤੀ ਆਪਣੀ ਜ਼ਿੰਦਗੀ ਤਾਂ ਬਰਬਾਦ ਕਰ ਹੀ ਰਿਹਾ ਹੈ, ਪਰ ਨਾਲ ਹੀ ਉਹ ਆਪਣੇ ਪਰਿਵਾਰ ਦੀ ਜ਼ਿੰਦਗੀ ਵੀ ਤਬਾਹ ਕਰ ਦਿੰਦਾ ਹੈ। ਜ਼ਿਲ੍ਹਾ ਸੰਗਰੂਰ ਦੇ ਪਿੰਡ ਉੱਪਲੀ ਦੀ ਪੰਚਾਇਤ ਨੇ ਆਪਣੇ ਪਿੰਡ ਵਿੱਚੋਂ ਨਸ਼ੇ ਦਾ ਖਾਤਮਾ ਕਰਨ ਲਈ ਇੱਕ ਅਨੋਖਾ ਬੂਟਾ ਲਾਇਆ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਬੂਟੇ ਨੂੰ ਇੱਕ ਨਾ ਇੱਕ ਦਿਨ ਬੂਰ ਜ਼ਰੂਰ ਪਵੇਗਾ। ਅਕਸਰ ਆਪਾਂ ਦੇਖਦੇ ਹਾਂ ਕਿ ਪਿੰਡਾਂ ਦੀਆਂ ਛੋਟੀਆਂ-ਛੋਟੀਆਂ ਦੁਕਾਨਾਂ ਉੱਤੇ ਐਨਰਜੀ ਡਰਿੰਕ ਆਮ ਵਿਕ ਰਹੀ ਹੈ, ਜਿਸ ਵਿੱਚ ਨਸ਼ਾ ਹੁੰਦਾ ਹੈ। ਪਿੰਡ ਉੱਪਲੀ ਦੀ ਪੰਚਾਇਤ ਨੇ ਇਹਨਾਂ ਉੱਤੇ ਪੂਰੀ ਤਰ੍ਹਾਂ ਬੈਨ ਲਗਾ ਦਿੱਤਾ ਹੈ। ਪੰਚਾਇਤ ਦਾ ਕਹਿਣਾ ਹੈ ਕਿ ਪਿੰਡ ਵਿੱਚ ਜੇਕਰ ਕੋਈ ਵੀ ਦੁਕਾਨਦਾਰ ਇਸ ਨੂੰ ਵੇਚੇਗਾ ਤਾਂ ਉਸ ਦਾ ਸਮਾਜਿਕ ਤੌਰ 'ਤੇ ਬਾਈਕਾਟ ਕੀਤਾ ਜਾਵੇਗਾ।
ਸਰ, ਪਹਿਲੀ ਗੱਲ ਤਾਂ ਇਹ ਹੈ ਵੀ ਸਰਪੰਚ ਸਾਹਿਬ ਦਾ ਬਹੁਤ ਵੱਡੇ ਲੈਵਲ ਤੇ ਧੰਨਵਾਦ ਹੈ, ਕਿਉਂਕਿ ਇਹਨਾਂ ਨੇ ਬਹੁਤ ਹੀ ਵੱਡਾ ਇਤਿਹਾਸਕ ਫੈਸਲਾ ਇਹ ਜਿਹੜਾ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਵਾਸਤੇ ਲੈਣਾ ਜ਼ਰੂਰੀ ਸੀਗਾ। ਇਸ ਨਾਲ ਮਤਲਬ ਕਿ ਸਾਰੇ ਦੁਕਾਨਦਾਰ ਤਾਂ ਸਹਿਮਤ ਹੈਗੇ ਹੈਗੇ ਨੇ, ਸਾਰਾ ਪਿੰਡ ਵੀ ਸਹਿਮਤ ਆ, ਕਿਉਂਕਿ ਪਿੰਡ ਦੇ ਜਿਹੜੇ ਬੱਚੇ ਨੇ, ਪਿੰਡ ਦੀ ਜਨਰੇਸ਼ਨ ਨੂੰ ਖਰਾਬ ਹੁੰਦਾ ਹਨਾ, ਕੋਈ ਵੀ ਇਨਸਾਨ ਜਾਂ ਮਾਂ-ਬਾਪ ਨਹੀਂ ਦੇਖ ਸਕਦਾ। ਉਹ ਸਾਡੇ ਸਰਪੰਚ ਸਾਹਿਬ ਨੇ ਦੇਖਿਆ ਵੀ ਇਸ ਚੀਜ਼ ਨੂੰ ਮਤਲਬ ਨੱਥ ਪਾਉਣੀ ਚਾਹੀਦੀ ਆ। ਅਸੀਂ ਬਿਲਕੁਲ ਐਗਰੀ ਹਾਂ ਉਹਨਾਂ ਨਾਲ ਵੀ ਜਿਹੜੇ ਇਹ ਸਟਿੰਗ ਆ, ਸਟਿੰਗ ਵੀ ਕੋਈ ਹੋਰ ਚੀਜ਼ਾਂ ਵੀ ਜਿਹੜੀਆਂ ਐਨਰਜੀ ਨੇ, ਜਿਵੇਂ ਰੈੱਡ ਬੁੱਲ ਹੋ ਗਈ, ਪ੍ਰੀਡੇਟਰ ਹੋ ਗਈ, ਹੈਲ ਹੋ ਗਈ, ਇਸ ਤਰ੍ਹਾਂ ਦੀਆਂ ਵੀ ਜਿਹੜੇ ਉਹ ਵੀ ਨੇ, ਉਹ ਵੀ ਤਕਰੀਬਨ ਆਪਾਂ ਜੜੋਂ ਖਤਮ ਕਰਨ ਦੀ ਜਿਹੜੇ ਕੋਸ਼ਿਸ਼ ਕਰੋ। ਕੋਸ਼ਿਸ਼ ਕੀ ਅਸੀਂ ਕੀਤੀ ਹੈ ਵੀ ਬਾਕੀ ਸਾਰੇ ਵੀ ਉਸ ਚੀਜ਼ ਨੂੰ ਕੋਸ਼ਿਸ਼ ਕਰਨ, ਉਹਨੂੰ ਯੂਜ਼ ਨਾ ਕਰਨ, ਕਿਉਂਕਿ ਆਪਾਂ ਨੂੰ ਪਤਾ ਲੱਗ ਚੁੱਕਿਆ ਵੀ ਇਸ ਜਿਹੜੇ ਛੋਟੇ ਜਿਹੇ energy drink ਤੋਂ ਵੱਡੇ ਨਸ਼ੇ ਬਣ ਜਾਂਦੇ ਨੇ। ਸਰ, ਇਹ ਸਰਪੰਚ ਸਾਹਿਬ ਨੇ ਸਾਨੂੰ ਮਤਲਬ ਕਿ ਪਹਿਲਾਂ ਆਗਾਹ ਕਰਤਾ ਸੀਗਾ, ਇਹ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰਵਾ ਕੇ, ਉਸ ਤੋਂ ਬਾਅਦ ਸਾਨੂੰ ਦੁਕਾਨਾਂ ਤੇ ਆ ਕੇ ਵੀ ਇਹਨਾਂ ਨੇ ਤਿੰਨ ਦਿਨ ਦਾ ਸਮਾਂ ਦਿੱਤਾ ਸੀਗਾ ਵੀ ਭਾਈ ਜਿਹਦੇ ਕੋਲ ਵੀ ਇਹ energy drink ਪਈ ਆ, ਉਹ ਤਿੰਨ ਦਿਨਾਂ ਦੇ ਵਿੱਚ ਤੁਸੀਂ ਉਹਨੂੰ ਖਤਮ ਕਰ ਦਿਓ। ਉਸ ਤੋਂ ਬਾਅਦ ਫਿਰ ਇਹਨਾਂ ਨੇ ਆ ਕੇ ਜਿਨ੍ਹਾਂ ਕੋਲ ਪਈ ਸੀ, ਉਹਦੀ ਇਹਨਾਂ ਨੇ ਪੇਮੈਂਟ ਕਰਕੇ ਇਹਨਾਂ ਨੇ ਆਪ ਚੱਕ ਲਈ ਸੀ ਉਹ, ਇਹਨਾਂ ਨੇ ਫਿਰ ਉਹ ਨਸ਼ਟ ਕੀਤੀ ਆ ਵੀ ਉਹਨਾਂ ਨੇ ਪੇਮੈਂਟ ਭਰਤੀ ਵੀ ਤੁਹਾਡਾ ਨੁਕਸਾਨ ਨਾ ਹੋਵੇ, ਦੁਕਾਨਦਾਰ ਦਾ ਨੁਕਸਾਨ ਨਾ ਹੋਵੇ।
ਵੀ ਦੁਕਾਨਦਾਰਾਂ ਦਾ ਨੁਕਸਾਨ ਨਾ ਹੋਵੇ।
ਇਹਨਾਂ ਨੇ ਪੈਸੇ ਦੇ ਕੇ ਉਹ ਡਰਿੰਕ ਚੱਕ ਲਈ ਸੀਗੇ, ਇਹਨਾਂ ਨੇ ਉਹ ਨਸ਼ਟ ਕੀਤੀ ਆ, ਠੀਕ ਹੈ ਨਾ। ਅਸੀਂ ਦੁਕਾਨਦਾਰ ਮਤਲਬ ਕਿ ਕੋਈ ਨਾਰਾਜ਼ਗੀ ਨਹੀਂ ਹੈ ਕਿਸੇ ਦੀ ਵੀ, ਬਿਲਕੁਲ ਗੁੱਡਵਿਲ ਖੁਸ਼ ਹੈ, ਬਿਲਕੁਲ ਖੁਸ਼ ਹੈ ਜੀ, ਸਾਰਾ ਪਿੰਡ ਖੁਸ਼ ਆ ਵੀ ਇਹ ਚੀਜ਼ ਤੇ ਨੱਥ ਪੈਣੀ ਚਾਹੀਦੀ ਸੀ।
ਪਿੰਡ 'ਚ ਖੁਸ਼ੀ ਦਾ ਮਾਹੌਲ ਹੋਵੇ ਫਿਰ।
ਇਹ ਤਾਂ ਕੀ ਹੋਰ ਵੀ ਨਸ਼ਿਆਂ ਤੇ ਨੱਥ ਪੈਣੀ ਚਾਹੀਦੀ ਹੈ ਸਰ। ਪਤਾ ਕੀ ਆ ਵੀ ਛੋਟੇ ਛੋਟੇ ਬੱਚੇ ਲੱਗੇ ਪਏ ਨੇ ਚੀਜ਼ਾਂ ਦੇ ਮਗਰ।
ਪਿੰਡਾਂ ਦਾ ਸੁਧਾਰ ਸਿਰਫ ਨਸ਼ੇ ਦੇ ਖਾਤਮੇ ਨਾਲ ਹੀ ਨਹੀਂ ਹੋ ਸਕਦਾ, ਕਈ ਹੋਰ ਵੀ ਸਮੱਸਿਆਵਾਂ ਪਿੰਡ ਵਿੱਚ ਆਮ ਹਨ, ਜਿਸ ਨੂੰ ਲੈ ਕੇ ਪਿੰਡ ਦੀ ਪੰਚਾਇਤ ਵੱਲੋਂ ਕਈ ਹੋਰ ਮਤੇ ਪਾਏ ਗਏ ਹਨ। ਆਓ ਜਾਣਦੇ ਹਾਂ ਇਹਨਾਂ ਮਤਿਆਂ ਬਾਰੇ।
ਇਹ ਅਸੀਂ ਪਿੰਡ ਦੇ ਸੁਧਾਰ ਵਾਸਤੇ ਹੀ ਸਾਰੇ ਪਿੰਡ ਦਾ ਇਕੱਠ ਕਰਕੇ ਜੋ ਵੀ ਨਵੀਆਂ ਪੁਰਾਣੀਆਂ ਪੰਚਾਇਤਾਂ ਨੇ, ਕੋਈ ਲੰਬੜਦਾਰ ਆ ਜਾਂ ਕੋਈ ਵੀ ਕਿਸੇ ਅਹੁਦੇ 'ਤੇ ਬਿਰਾਜਮਾਨ ਆ, ਉਹਨਾਂ ਨੂੰ ਇਕੱਠੇ ਕਰਕੇ ਪਿੰਡ ਦੀ ਸਹਿਮਤੀ ਨਾਲ ਹੀ ਇਹ ਫੈਸਲੇ ਲਏ ਗਏ ਹਨ, ਜਿਸ ਵਿੱਚ ਜਿਵੇਂ ਸਟਿੰਗ energy drink ਆ, ਉਹ ਪਿੰਡ ਵਿੱਚ ਬੈਨ ਕੀਤੀ ਗਈ ਹੈ। ਬਾਕੀ ਜਿਵੇਂ ਕੋਈ ਪਿੰਡ ਦਾ ਹੀ ਮੁੰਡਾ ਪਿੰਡ ਦੀ ਕੁੜੀ ਨਾਲ ਵਿਆਹ ਕਰਵਾਉਂਦਾ ਹੈ, ਉਸ ਨੂੰ ਪਿੰਡ ਵਿੱਚੋਂ ਕੱਢਿਆ ਜਾਵੇਗਾ।
ਬਾਕੀ ਜਿਵੇਂ ਆਪਣੇ ਟਰੈਕਟਰ ਨੇ, ਇਹਨਾਂ ਨੂੰ ਇਹਨਾਂ 'ਤੇ ਵੀ ਰੋਕ ਲਾਈ, ਪਿੰਡ ਵਿੱਚ ਸਾਊਂਡ ਨਹੀਂ ਲਾਉਣਾ, ਕਿਉਂ ਵੱਡੇ ਵੱਡੇ ਸਾਊਂਡ ਲੱਗੇ ਹੁੰਦੇ ਨੇ, ਨਾ ਦਿਨ ਦੇਖਦੇ ਨਾ ਰਾਤ ਦੇਖਦੇ ਨੇ। ਅਗਰ ਕੋਈ ਇਹੋ ਜਿਹਾ ਕਰਦਾ ਤਾਂ ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇੱਕ ਹੋਰ ਆ ਸਾਡਾ ਇੱਕ ਮਤਾ, ਜਿਵੇਂ ਹੁਣ ਦੌਰ ਚੱਲ ਰਿਹਾ ਨਸ਼ਿਆਂ ਦਾ, ਅਗਰ ਕੋਈ ਨਸ਼ਾ ਕਰਦਾ ਜਾਂ ਫੜਿਆ ਜਾਂਦਾ ਹੈ ਤਾਂ ਪੰਚਾਇਤ ਵੱਲੋਂ ਪੂਰਾ ਸਾਥ ਹੈ। ਅਸੀਂ ਪਿੰਡ ਵਾਸੀਆਂ ਨੂੰ ਵੀ ਕਹਿ ਰੱਖਿਆ, ਜੇ ਕੋਈ ਨਸ਼ਾ ਵੇਚਦਾ ਤਾਂ ਸਾਨੂੰ ਗੁਪਤ ਸੂਚਨਾ ਦਿੱਤੀ ਜਾਵੇ, ਉਹਦਾ ਨਾਮ ਨਹੀਂ ਆਊਗਾ।
ਅਕਸਰ ਦੇਖਦੇ ਹਾਂ ਟੀ ਵੀ ਦੇ ਵਿੱਚ ਕਿ ਪ੍ਰਵਾਸੀਆਂ ਵੱਲੋਂ ਲੁੱਟਾਂ ਖੋਹਾਂ ਤੇ ਇੱਥੋਂ ਤੱਕ ਕਿ ਮੌਤ ਦੇ ਘਾਟ ਵੀ ਕਈ ਪਰਿਵਾਰ ਉਤਾਰਦੇ। ਉਹਦੇ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਪਿੰਡ ਦੇ ਵਿੱਚ ਇਹ ਫੈਸਲਾ ਕੀਤਾ ਕਿ ਸਾਡੇ ਪਿੰਡ ਦੇ ਵਿੱਚ ਜੇਕਰ ਕੋਈ ਪ੍ਰਵਾਸੀ ਆ ਕੇ ਵੀ ਰਹੂਗਾ ਤਾਂ ਉਹਦੀ ਕੋਈ I D ਨਹੀਂ ਬਣਾਈ ਜਾਊਗੀ ਅਤੇ ਉਹਦੀ ਜਿਹੜੀ ਪੁਲਿਸ ਵੈਰੀਫਿਕੇਸ਼ਨ ਹੈ ਉਹ ਜਿਸ ਮਕਾਨ ਮਾਲਕ ਦੇ ਘਰ ਵਿੱਚ ਰਹੂਗਾ ਉਹਦੀ ਜ਼ਿੰਮੇਵਾਰੀ ਹੈ, ਉਹ ਕਰਵਾ ਕੇ ਦੇਊਗਾ, ਉਹ ਪੰਚਾਇਤ ਨਾਲ ਸੰਪਰਕ ਕਰੂਗਾ। ਇਹ ਇੱਕ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਹੀ ਅਸੀਂ ਨੇ ਜਿਹੜਾ ਹੈਗਾ ਇਹ ਫੈਸਲਾ ਕੀਤਾ। ਬਾਕੀ ਅਸੀਂ ਸਾਰੇ ਪਿੰਡਾਂ ਨੂੰ ਬੇਨਤੀ ਕਰਦੇ ਹਾਂ ਸਾਡੀ ਪੰਚਾਇਤ ਵੱਲੋਂ ਕਿ ਅਸੀਂ ਇੱਕ ਬੂਟਾ ਲਾਇਆ ਤੇ ਉਮੀਦ ਕਰਦੇ ਹਾਂ ਕਿ ਇਹਨੂੰ ਬੂਰ ਪਊਗਾ ਤੇ ਸਾਰੇ ਹੀ ਪਿੰਡਾਂ ਦੇ ਜਿਹੜੇ ਪੰਚਾਇਤਾਂ ਨੇ ਉਹ ਵੀ ਇੱਦਾਂ ਦੇ ਜਿਹੜੇ ਫੈਸਲੇ ਕਰਨ, ਕਿਉਂਕਿ ਆਪਾਂ ਇਕੱਲਾ ਸਰਕਾਰਾਂ ਵੱਲ ਨਾ ਦੇਖੀਏ, ਆਪਾਂ ਆਪਣੇ ਪੱਧਰ ਤੇ ਜਿੰਨਾ ਕੁ ਹੋ ਸਕਦਾ ਆਪਣੇ ਪਿੰਡਾਂ ਦੇ ਵਿੱਚ ਜੇ ਕੰਟਰੋਲ ਕਰਾਂਗੇ ਤਾਂ ਸਾਰਾ ਜਿਹੜਾ ਸਾਡਾ ਸਮਾਜ ਹੈ ਉਹ ਸੁਧਰ ਸਕਦਾ। ਉਹਦੇ ਉੱਤੇ ਵੀ ਮਤਾ ਪਾਇਆ, ਕਿਉਂਕਿ ਆਪਾਂ ਦੇਖਦੇ ਹਾਂ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਵਿਆਹ ਹੁੰਦਾ ਤਕਰੀਬਨ ਸਾਰੀ ਰਾਤ ਹੀ ਜਿਹੜਾ ਡੀਜੇ ਚੱਲੀ ਜਾਂਦਾ ਤੇ ਆਲੇ ਦੁਆਲੇ ਜੇ ਗੁਆਂਢੀ ਨੇ ਉਹਨਾਂ ਨੂੰ ਨਹੀਂ ਸੌਣ ਦਿੱਤਾ ਜਾਂਦਾ ਤੇ ਜਿਹੜੇ ਸਟੂਡੈਂਟ ਨੇ ਉਹਨਾਂ ਦੀ ਪੜ੍ਹਾਈ ਵੀ ਖਰਾਬ ਹੁੰਦੀ ਹੈ। ਉਹਦੇ ਸੰਬੰਧ ਦੇ ਵਿੱਚ ਵੀ ਅਸੀਂ ਮਤਾ ਪਾਇਆ ਕਿ ਦਸ ਵਜੇ ਤੱਕ ਹੀ ਜਿਹੜਾ ਰਾਤ ਦੇ ਡੀਜੇ ਲੱਗ ਸਕਦਾ। ਉਸ ਤੋਂ ਬਾਅਦ ਜੇਕਰ ਕੋਈ ਨਹੀਂ ਮੰਨੂਗਾ, ਵੈਸੇ ਤਾਂ ਸਾਰਾ ਪਿੰਡ ਹੈ ਜਿਹੜਾ ਉਹ ਸਹਿਮਤ ਹੈ, ਜੇਕਰ ਨਹੀਂ ਮੰਨੂਗਾ ਤਾਂ ਉਹਦੇ ਉੱਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਵੀ ਕਰਵਾਈ ਜਾਊਗੀ। ਤੇ ਦੂਸਰਾ ਜਿਹੜਾ ਟਰੈਕਟਰ ਨੇ ਇਹਨਾਂ ਦੇ ਉੱਤੇ ਆਪਾਂ ਦੇਖਦੇ ਹਾਂ ਕਿ ਬੂਫਰ ਲੱਗੇ ਹੋਏ ਨੇ, ਵੱਡੇ ਸਿਸਟਮ ਲੱਗੇ ਹੋਏ ਨੇ, ਉਹ ਪਿੰਡਾਂ ਦੇ ਵਿੱਚ ਆਮ ਗਲੀਆਂ ਦੇ ਵਿੱਚ ਜਿਹੜਾ ਸਾਊਂਡ ਲਾ ਕੇ ਲੰਘਦੇ ਨੇ। ਉਹਨਾਂ ਨੂੰ ਵੀ ਅਸੀਂ ਸਾਰਿਆਂ ਨੂੰ ਪਿੰਡ ਦੇ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਕਰਾ ਦੇ ਚੁੱਕੇ ਹਾਂ ਕਿ ਕੋਈ ਵੀ ਪਿੰਡ ਦੀ ਹਦੂਦ ਦੇ ਵਿੱਚ ਇਹ ਨਾ ਲਾਵੇ, ਪਿੰਡ ਦੀ ਹਦੂਦ ਤੋਂ ਬਾਹਰ ਜਾ ਕੇ ਖੇਤਾਂ ਦੇ ਵਿੱਚ ਜਾ ਕੇ ਜਿਹੜਾ ਉਹ ਆਪਣਾ ਜਿਹੜਾ ਡੈਕ ਆ ਉਹ ਚਲਾ ਸਕਦਾ।
ਪੰਚਾਇਤ ਵੱਲੋਂ ਪਾਏ ਗਏ ਇਹਨਾਂ ਮਤਿਆਂ ਦੀ ਪੂਰਾ ਪਿੰਡ ਸ਼ਲਾਘਾ ਕਰ ਰਿਹਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਸੀਂ ਪੰਚਾਇਤ ਦੇ ਨਾਲ ਹਾਂ। ਉੱਥੇ ਹੀ ਪੰਚਾਇਤ ਵੱਲੋਂ ਲਏ ਗਏ ਇਹਨਾਂ ਫੈਸਲਿਆਂ ਤੋਂ ਬਾਅਦ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਅਸੀਂ ਪੰਚਾਇਤ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ।
ਵੀਰੇ, ਬਹੁਤ ਚੰਗੇ ਮਤੇ ਪਾਏ ਨੇ ਇਹਨਾਂ ਨੇ, ਸਾਰੇ ਪਿੰਡ ਨਾਲ ਰਲ ਕੇ ਸਾਰੇ ਪੰਚਾਇਤ ਨੇ ਮਤੇ ਪਾਏ ਨੇ। ਤੇ ਇਹ ਵੀ ਸਾਡੇ ਪਿੰਡ 'ਚ ਇੱਕ ਦੋ ਚੱਲ ਰਹੇ ਨੇ ਕੇਸ, ਇਹ ਵੀ ਅਸੀਂ ਉਹਦੇ ਸੰਬੰਧ 'ਚ ਹੀ ਪਾਏ ਨੇਗੇ ਵੀ ਇਹ ਮਾੜੀ ਗੱਲ ਹੈਗੀ ਤੇ ਆਉਣ ਵਾਲੀ ਪੀੜ੍ਹੀ 'ਤੇ ਗਲਤ ਅਸਰ ਪੈ ਰਿਹਾ ਛੋਟੇ ਬੱਚਿਆਂ 'ਤੇ।
ਇੱਕ ਅਸੀਂ ਮਤਾ ਹੋਰ ਵੇਖ ਰਹੇ ਸੀਗੇ ਕਿ ਜਿਹੜਾ ਦਵਾਈ ਮੈਡੀਸਨ ਦੀ ਦੁਕਾਨਾਂ ਉੱਤੇ ਕੋਈ ਸਰਿੰਜ ਨਹੀਂ ਵਿਕੇਗੀ।
ਹਾਂ, ਉਹ ਵੀ ਬਹੁਤ ਜ਼ਰੂਰੀ ਹੈ ਵੀਰੇ। ਇੱਥੇ ਆਉਂਦੇ ਨੇ ਨਸ਼ੇੜੀ ਸਾਡੇ ਇੱਥੇ ਨਹਿਰ 'ਤੇ ਅਤੇ ਬਾਈਪਾਸ 'ਤੇ ਬਾਹਰੋਂ ਆਉਂਦੇ ਨੇ। ਖੈਰ ਸਾਡੇ ਪਿੰਡ ਦਾ ਇੰਨਾ ਨਸ਼ਾ ਹੈ ਨਹੀਂ ਗਾ ਅਤੇ ਬਾਹਰੋਂ ਆਉਂਦੇ ਨੇ, ਇੱਥੋਂ ਕਈ ਸਰਿੰਜਾਂ ਬਾਹਰੋਂ ਲਿਆ ਕੇ ਇੱਥੇ ਆਮ ਹੀ ਸਿੱਟੀਆਂ ਪਈਆਂ ਨੇ ਪੁਲਾਂ ਦੇ ਨੀਚੇ ਜਿਹਦੇ ਵਿੱਚ ਕਿ ਆਮ ਕੋਈ ਵੀ ਜਾਂਦਾ ਕੱਖ ਕੰਡੇ ਲੈਣ ਵਾਲਾ, ਉਹਦੇ ਵੀ ਪੈਰ ਪੂਰ 'ਤੇ ਲੱਗ ਜਾਂਦੀ ਆ, ਉਹਨੂੰ ਵੀ ਐਚ I we the problem ਨਾ ਆਵੇ, ਇਹ ਵੀ ਮਤਾ ਅਸੀਂ ਇਸ ਕਰਕੇ ਪਵਾਇਆ।
ਤੁਸੀਂ ਸੁਣਿਆ ਹੈ ਕਿ ਇਸ ਮਤੇ ਨੂੰ ਲੈ ਕੇ ਪਿੰਡ ਵਾਸੀ ਅਤੇ ਦੁਕਾਨਦਾਰ ਬਹੁਤ ਖੁਸ਼ ਹਨ। ਉਹਨਾਂ ਨੇ ਆਖਿਆ ਹੈ ਕਿ ਇਹ ਮਤਾ ਸਾਰਿਆਂ ਦੀ ਸਹਿਮਤੀ ਨਾਲ ਪਾਇਆ ਗਿਆ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੰਚਾਇਤ ਵੱਲੋਂ ਲਾਏ ਗਏ ਇਸ ਬੂਟੇ ਨੂੰ ਕਿੰਨਾ ਕੁ ਬੂਰ ਪੈਂਦਾ ਹੈ। ਸੰਗਰੂਰ ਤੋਂ ਰਵੀ ਸ਼ਰਮਾ ਦੀ ਰਿਪੋਰਟ।